ਲੋਕ ਸਭਾ 2024 ਦਾ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਜਿਹੜੇ ਕਿ ਜ਼ੋਰ ਹੈ ਉਹ ਲਗਾਇਆ ਜਾ ਰਿਹਾ ਹੈ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਹੋਟ ਸੀਟ ਬਣਦੀ ਹੋਈ ਨਜ਼ਰ ਆ ਰਹੀ, ਕਿਉਂਕਿ Congress ਦੇ ਵੱਲੋਂ ਅਮਰਿੰਦਰ ਸਿੰਘ Raja Warring ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਉਮੀਦਵਾਰ Ashok Parashar Pappi ਜੀ ਮੌਜੂਦ ਨੇ। ਪੱਪੀ ਜੀ, ਪਹਿਲਾ ਰਿਐਕਸ਼ਨ ਕੀ ਹੈ, Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ Congress ਦੇ ਵੱਲੋਂ?
ਦੇਖੋ, ਸਭ ਨਾਲੋਂ ਪਹਿਲਾਂ ਤਾਂ ਉਹਨਾਂ ਦੇ ਆਪਣੇ ਘਰ ਦਾ ਹੀ ਓਬਜੈਕਸ਼ਨ ਆ, ਸਾਡਾ ਕੀ ਓਬਜੈਕਸ਼ਨ ਆ? ਉਹਨਾਂ ਦੇ ਘਰਾਂ ਦਾ ਹੀ ਓਬਜੈਕਸ਼ਨ, ਉਹ ਆਪ ਸੰਭਾਲਣ। ਅਸੀਂ ਤਾਂ ਉਹਦੇ ਵਿੱਚ ਕੋਈ ਓਬਜੈਕਸ਼ਨ ਨਹੀਂ ਲਾਉਂਦੇ। ਲੋਕਤੰਤਰ ਆ, ਜਿਹੜਾ ਮਰਜ਼ੀ ਬੰਦਾ ਲੜ ਸਕਦਾ, ਪਰ ਉਹਨਾਂ ਦਾ ਓਬਜੈਕਸ਼ਨ ਉਹਨਾਂ ਦੇ ਘਰ ਦੇ ਬੰਦਿਆਂ ਦਾ ਹੀ ਓਬਜੈਕਸ਼ਨ ਆ ਵੀ ਕੋਈ ਲੁਧਿਆਣੇ ਦਾ ਬੰਦਾ ਨਹੀਂ ਲੱਭਿਆ, ਲੁਧਿਆਣੇ ਦੇ ਕੋਈ ਰਹਿਣ ਵਾਲਾ ਕਾਂਗਰਸੀ ਹੈ ਨਹੀਂ, ਗਿੱਦੜਬਾਹੇ ਚਲੇ ਗਏ ਸੀ ਸਾਰੇ ਕਾਂਗਰਸੀ। ਇਸ ਕਰਕੇ ਲੋਕ ਓਬਜੈਕਸ਼ਨ ਕਰ ਰਹੇ ਆ। ਜਿਹੜੇ Congress ਦਾ 30-30 ਸਾਲ ਤੋਂ ਸੇਵਾ ਕਰ ਰਹੇ ਆ ਵਰਕਰ, ਉਹ ਅੱਜ ਉਹਨਾਂ ਦਾ ਓਬਜੈਕਸ਼ਨ ਕਰ ਰਹੇ ਆ। ਅਸੀਂ ਤਾਂ ਕੋਈ ਓਬਜੈਕਸ਼ਨ ਨਹੀਂ ਕਰਦੇ, ਅਸੀਂ ਤਾਂ ਕਹਿੰਦੇ ਆ ਆਉਣ ਸਗੋਂ ਵਧੀਆ ਗੱਲ ਆ, ਕੋਈ ਗੱਲ ਨਹੀਂ ਕਿ ਲੋਕਤੰਤਰ ਆ, ਲੋਕਾਂ ਨੇ ਚੁਣਨਾ ਇਹਦੇ।
ਪੱਪੀ ਜੀ, Raja Warring ਵੀ ਮਾਨ ਸਾਹਿਬ ਦੇ ਕਾਫੀ ਨੇੜੇ ਦੱਸੇ ਜਾਂਦੇ ਨੇ, ਸਿਆਸੀ ਗਲਿਆਰੇ 'ਚ ਚਰਚਾ ਨੇ। ਰਵਨੀਤ ਸਿੰਘ ਬਿੱਟੂ ਵੀ ਮਾਨ ਸਾਹਿਬ ਦੇ ਕਾਫੀ ਕਰੀਬੀ ਦੱਸੇ ਜਾਂਦੇ ਨੇ। ਕਹਿੰਦੇ ਵੀ ਸੈਟਿੰਗ ਹੋ ਗਈ, ਸੀਟ ਤੇ ਸੈਟਿੰਗ ਕਰਕੇ ਕੈਂਡੀਡੇਟ ਦਿੱਤਾ ਕਮਜ਼ੋਰ।
ਚਲੋ ਅਸੀਂ ਦੂਰ ਹੋਵਾਂਗੇ ਮਾਨ ਸਾਹਿਬ ਤੋਂ, ਉਹਨਾਂ ਨੂੰ ਕੋਈ ਨਹੀਂ, ਨੇੜੇ ਵਾਲਿਆਂ ਨੂੰ ਲੋਕਾਂ ਨੇ ਨੇੜੇ ਦੂਰ ਕਰਨਾ ਵਾ। ਮਾਨ ਸਾਹਿਬ ਸਾਡੇ ਪ੍ਰਧਾਨ ਸੁਪਰੀਮੋ ਆ ਸਾਡੀ ਪਾਰਟੀ ਦੇ, ਉਹਨਾਂ ਦਾ ਮੈਂ ਟੀਮ ਦਾ ਮੈਂਬਰ ਆ 91 ਮੈਂਬਰਾਂ 'ਚ, ਤੇ ਇਹੋ ਜਿਹੀਆਂ ਗੱਲਾਂ ਕਰਕੇ ਪਰਸੋਂ ਦੱਸ ਹੀ ਗਏ, ਉਹ ਆ ਕੇ ਰੋਡ ਸ਼ੋਅ ਕਰਕੇ ਦੱਸ ਕੇ ਨਹੀਂ ਗਏ ਵੀ ਕਿੰਨਾ ਪਿਆਰ ਆ ਮੇਰਾ ਇਹਨਾਂ ਦੋਨਾਂ ਨਾਲ, ਕਾਂਗਰਸੀ ਤੇ ਬੀਜੇਪੀ ਵਾਲਿਆਂ ਨਾਲ। ਦੱਸ ਕੇ ਗਏ ਨਾ ਉੱਥੇ ਪੱਪੀ ਪਰਾਸ਼ਰ ਨੂੰ ਨਾਲ ਖੜਾ ਕੇ, ਜਦੋਂ ਦੋ ਉਂਗਲਾਂ ਕਰਕੇ ਇਹਨਾਂ ਨੂੰ ਦੱਸ ਕੇ ਗਏ ਆ ਵੀ 2 ਲੱਖ ਤੇ ਜਿੱਤਣਾ ਵਾ। ਇਹ ਲੋਕਤੰਤਰ ਆ, ਲੁਧਿਆਣੇ ਦੇ ਲੋਕ ਚੁਣੂਗੇ। ਇੱਥੇ ਕੋਈ ਦੋਸਤੀਆਂ ਕਿਸੇ ਦੀਆਂ ਨਹੀਂ ਪੁੱਗਣੀਆਂ, ਲੋਕਾਂ ਨੇ ਕੰਮ ਲੈਣਾ। ਇੱਥੇ ਚੰਮ ਨੂੰ ਨਹੀਂ ਦੇਖਣਾ, ਨਾ ਕਿਸੇ ਦੇ ਨਿਸ਼ਾਨ ਨੂੰ ਦੇਖਣਾ। ਉਹ ਲੋਕ ਚਾਹੁੰਦੇ ਅੱਜ ਵੀ ਕੰਮ ਦਾ ਹੁਣ, ਨਾਲੇ ਪੜ੍ਹੇ ਲਿਖੇ ਬੱਚੇ ਆ ਗਏ, ਹੁਣ ਯੁੱਗ ਬਦਲ ਗਿਆ। ਪਹਿਲੇ ਵਾਲਾ ਕੰਮ ਗਿਆ ਵੀ ਤੱਕੜੀ ਪੰਜਾ ਫੁੱਲ, ਉਹ ਕੰਮ ਗਿਆ। ਹੁਣ ਤਾਂ ਕੰਮ ਨੂੰ ਦੇਖੂਗੇ ਲੋਕ ਵੀ ਆਹ ਬੰਦਾ ਕੰਮ ਕਰਦਾ। 2 ਸਾਲ ਇੱਥੇ ਕੰਮ ਕੀਤਾ, ਲੋਕਾਂ ਦੀ ਆਵਾਜ਼ ਬਣ ਕੇ ਚੰਡੀਗੜ੍ਹ ਗਿਆ, ਚੰਡੀਗੜ੍ਹੋਂ ਦਿੱਲੀ ਗਿਆ, ਤੇ ਦਿੱਲੀੋਂ ਅੱਜ ਸਿੱਧੀ ਟਿਕਟ ਇੱਥੇ ਬੈਠੇ ਬਿਠਾਏ ਆਈ ਆ, ਕੋਈ ਕਿਸੇ ਦੇ ਮਗਰ ਨਹੀਂ ਜਾਣਾ ਪਿਆ ਵੀ 10 ਜਨਪਦ ਤੋਂ ਰਾਜਾ ਜੀ ਲੈ ਆਏ ਤੇ ਆ ਬਿੱਟੂ ਲੈ ਆਏ ਆ ਅਮਿਤ ਸ਼ਾਹ ਤੇ ਮੋਦੀ ਕੋਲੋਂ। ਇੱਥੋਂ ਪੱਪੀ ਪਰਾਸ਼ਰ ਨੂੰ ਦਿੱਲੀ ਨਹੀਂ ਜਾਣਾ ਪਿਆ, ਕੰਮ ਦੇ ਆਧਾਰ ਤੇ ਟਿਕਟ ਆਈ ਆ।
ਪਰ ਵਿਰੋਧੀ ਕਹਿੰਦੇ 25 ਮਹੀਨੇ ਹੋ ਗਏ ਸਰਕਾਰ ਬਣੀ ਹੋਏ ਤੱਕ ਸਰਕਾਰ ਦੇ ਕੋਲੋਂ ਗ੍ਰਾਂਟਾਂ ਨਹੀਂ ਦਿੱਤੀਆਂ ਗਈਆਂ।
ਦੇਖੋ ਗੱਲ ਸੁਣੋ, ਵਿਰੋਧੀਆਂ ਨੂੰ ਇਹ ਪੁੱਛੋ ਵੀ ਜਿਹੜੇ ਤੁਹਾਡੇ ਕੰਢੇ ਬੀਜੇ ਹੋਏ ਆ ਨਾ, ਇਹ ਹੌਲੀ ਹੌਲੀ ਚੁਗੇ ਜਾਣੇ ਆ। 2 ਸਾਲਾਂ 'ਚ ਅੱਜ 42,000 ਨੌਕਰੀ ਐਵੇਂ ਨਹੀਂ ਮਿਲ ਗਈ। ਲੋਕੀ ਖੜੇ ਕਹਿ ਰਹੇ ਆ ਮੈਨੂੰ ਪਿੰਡਾਂ 'ਚ, ਕੋਈ ਮਾਂ ਆ ਕੇ ਮੈਨੂੰ ਮੱਥਾ ਚੁੰਮ ਕੇ ਕਹਿ ਰਹੀ ਆ, ਕੋਈ ਮਾਂ ਮੈਨੂੰ ਜੱਫੀ ਆਪਣੇ ਬੁੱਕਲ 'ਚ ਲੈ ਕੇ ਕਹਿ ਰਹੀ ਆ ਪੁੱਤ ਮਾਨ ਸਾਹਿਬ ਦਾ thank you ਕਰਦੀ ਮੇਰੇ ਵੱਲੋਂ। ਮੇਰੇ ਭਾਂਜੇ ਨੂੰ ਨੌਕਰੀ ਮਿਲ ਗਈ, ਮੇਰੇ ਭਤੀਜੇ ਨੂੰ ਨੌਕਰੀ ਮਿਲ ਗਈ। ਪਹਿਲੀ ਵਾਰ ਆਏ ਸਰਕਾਰ ਜਿਹੜੀ ਬਿਨਾਂ ਮੋਹਰੀ ਵਾਲੇ ਪੈਸੇ ਤੋਂ ਲੋਕਾਂ ਨੂੰ ਨੌਕਰੀ ਘਰ ਬੈਠੇ ਕਾਬਲ ਬੱਚਿਆਂ ਨੂੰ ਮਿਲੀ ਆ।
ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਸੇਵਾ ਦੇ ਨਾਲ, ਮੇਰੀ ਸੇਵਾ ਦੇਖ ਕੇ ਪਾਉਣ, ਜੋ ਮੈਂ 2 ਸਾਲਾਂ 'ਚ ਕੀਤੀ ਹਲਕਾ ਸੈਂਟਰ ਦੇ ਲੋਕਾਂ ਨੂੰ ਪੁੱਛ ਕੇ ਪਾ ਦੇਣ ਵੀ ਤੁਸੀਂ ਐਮਐਲਏ ਚੁਣਿਆ ਸੀ, ਇਹਨੇ ਕੰਮ ਕੀਤਾ। ਜੇ ਲੋਕ ਕਹਿਣ 90% ਵੀ ਹਾਂ ਇਹਨੇ ਕੰਮ ਕੀਤਾ, ਫੇਰ ਪਾ ਦੇਣ ਵੋਟ, ਨਹੀਂ ਨਾ ਪਾਉਣ। ਕੰਮ ਕਰਕੇ, ਕੰਮ ਦੇ ਆਧਾਰ ਤੇ ਵੋਟ ਮੰਗਦੇ ਆ, ਇਹਨਾਂ ਤਰ੍ਹਾਂ ਨਹੀਂ 4.75 ਸਾਲ ਟੈਲੀਫੋਨ ਨਾ ਚੱਕੋ, 10 ਸਾਲ ਲੋਕ ਮਾਨ ਸਨਮਾਨ ਦੇ ਦੇਣ ਤੇ ਫਿਰ ਉਸ ਤੋਂ ਬਾਅਦ Congress ਦਾ ਪੰਜਾ ਛੱਡ ਕੇ ਤੇ ਭਾਜਪਾ ਦੀ ਗੱਡੀ ਬਹਿ ਕੇ ਸ਼ਤਾਬਦੀ 'ਚ ਸਟੇਸ਼ਨ ਤੇ ਉਤਰਿਆ, ਮੈਂ ਕਮਲ ਦਾ ਫੁੱਲ ਲੈ ਆਇਆ। ਐਦਾਂ ਨਹੀਂ ਲੋਕ ਰਾਜਨੀਤੀ ਸਮਝਦੇ। ਰਾਜਨੀਤੀ ਸਮਝਦੇ ਆ ਥੱਲੇ ਜ਼ਮੀਨ ਨਾਲ, ਸੜਕ ਨਾਲ ਜੁੜ ਕੇ। 25 ਸਾਲ ਲਗਾਤਾਰ ਵੱਡੇ ਭਾਈ ਨੇ ਕੌਂਸਲਰਸ਼ਿਪ ਕੀਤੀ ਆ। 25 ਸਾਲ ਅੱਧੀ ਉਮਰ ਲੰਘ ਜਾਂਦੀ ਆ ਬੰਦੇ ਦੀ। ਸੇਵਾ ਭਾਵਨਾ ਨਾਲ ਮੰਗਦੇ ਆ ਜੋ ਮੰਗਦੇ ਆ, ਐ ਨਹੀਂ ਇਕੱਲਾ ਸਿਰਫ ਨਿਸ਼ਾਨ ਦੇ ਤੌਰ ਦੇ ਉੱਤੇ ਮੈਂ ਫਲਾਣੀ ਪਾਰਟੀ ਦਾ, ਮੈਂ ਫਲਾਣੀ ਪਾਰਟੀ ਦਾ।
ਪਰ ਉਹੀ ਬੰਦੇ ਤੁਹਾਡੇ ਤੇ ਵੀ ਸਵਾਲ ਚੁੱਕਦੇ ਨੇ, ਕਹਿੰਦੇ ਲੁਧਿਆਣਾ ਦੀ ਲੋਕਲ ਲੀਡਰਸ਼ਿਪ ਜਿਹੜੀ ਰੇਹੜੀ ਫੜੀ ਵਾਲੇ ਕੋਲ ਹਜ਼ਾਰ ਹਜ਼ਾਰ ਰੁਪਏ ਲੈਣ ਤੱਕ ਦੀ ਨੌਬਤ ਆ ਗਈ ਹੈ।
ਦੇਖੋ ਗੱਲ ਸੁਣੋ, ਇਹ ਸਰਦਾਰ ਭਗਵੰਤ ਸਿੰਘ ਮਾਨ ਆ, ਇਹਨੇ ਆਪਣਿਆਂ ਨੂੰ ਵੀ, ਜਿਹਨੇ ਕਰਪਸ਼ਨ ਕੀਤੀ ਆਪਣਿਆਂ ਨੂੰ ਵੀ, ਇਹ ਪਹਿਲੀ ਸਰਕਾਰ ਆ ਤੁਹਾਡੇ ਰਾਹੀਂ ਦੱਸਦੇ ਮਾਣ ਮਹਿਸੂਸ ਹੁੰਦਾ ਵੀ ਮੈਂ ਉਹ ਟੀਮ ਦਾ ਮੈਂਬਰ ਆ ਜਿਹਦਾ ਪੰਜਾਬ ਦਾ ਦਿਲ ਬਣ ਕੇ ਕੰਮ ਕਰ ਰਿਹਾ ਮੁੱਖ ਮੰਤਰੀ। ਇਹ ਨਹੀਂ ਹੈਗਾ ਸ਼ਿਮਲੇ ਦੇ ਪਹਾੜਾਂ 'ਚ ਬੈਠਾ ਇੱਥੋਂ ਚੁਣਿਆ ਹੋਇਆ ਲੋਕਾਂ ਦਾ, ਜਾਂ ਉਹ ਲੰਬੀ ਪਿੰਡ ਬੈਠਾ ਵਾ, ਉਹ ਕੰਮ ਨਹੀਂ ਹੈਗਾ। ਇੱਥੇ ਜ਼ਮੀਨੀ ਲੈਵਲ ਦਾ ਕੰਮ ਆ। ਹਜ਼ਾਰ ਹਜ਼ਾਰ ਰੁਪਈਆ ਤਾਂ ਅਸੀਂ ਦੇਣਾ ਵਾ ਮੇਰੀਆਂ ਮਾਵਾਂ ਭੈਣਾਂ ਨੂੰ, ਸਾਨੂੰ ਲੈਣ ਦੀ ਕੀ ਲੋੜ ਆ? ਸਾਨੂੰ ਤਾਂ ਉਸ ਬਾਬੇ ਨਾਨਕ ਨੇ ਇੱਜ਼ਤ ਦੇਤੀ, ਬਾਬਾ ਦੀਪ ਸਿੰਘ ਨੇ, ਹਨੂਮਾਨ ਨੇ ਸਾਨੂੰ ਲੋਕਾਂ ਦੀ ਸੇਵਾ ਦੇ ਕਰਨ ਦਾ ਦੇਤਾ। ਇਦੋਂ ਵੱਡਾ ਕੀ ਕੰਮ ਆ? ਜੋ ਕੁਛ ਚਾਹੀਦਾ ਸੀ ਉਹ ਰੱਬ ਨੇ ਦੇਤਾ, ਬਾਬਾ ਦੀਪ ਸਿੰਘ ਨੇ, ਬਾਲਾ ਜੀ ਨੇ। ਜੋ ਮੈਂ ਮੰਗਦਾ ਸੀ ਮੇਰੀ ਜ਼ਿੰਦਗੀ, ਮੈਂ ਲੁਧਿਆਣੇ ਦੇ ਲੋਕਾਂ ਦਾ ਆਹ ਜਨਮ ਤਾਂ ਦੇਣਾ ਹੀ ਨਹੀਂ ਦੇ ਸਕਦਾ। ਪੈਸਿਆਂ ਦੀ ਤਾਂ ਮੈਨੂੰ ਲੋੜ ਹੀ ਨਹੀਂ, ਪੈਸਿਆਂ ਦੀ ਤਾਂ ਮੈਨੂੰ ਮਾਲਕ ਦੀ ਪਹਿਲਾਂ ਹੀ ਕਿਰਪਾ ਬਹੁਤ ਆ, ਪੈਸਿਆਂ ਦੀ ਨਹੀਂ ਲੋੜ, ਸਿਰਫ ਸੇਵਾ ਭਾਵਨਾ ਇੱਕ ਖੂਨ 'ਚ ਆ। ਵੱਡਾ ਭਾਈ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹ ਵੀ ਸੇਵਾ ਕਰਦਾ ਦੇਸ਼ ਦੇ ਲੇਖੇ ਲੱਗਿਆ। ਉਦੋਂ ਵੱਡਾ ਜਿਹੜਾ ਵਿਚਕਾਰਲਾ ਵਾ ਰਕੇਸ਼ ਪਰਾਸ਼ਰ, ਉਹ 25 ਸਾਲ ਹੋ ਗਏ ਲਗਾਤਾਰ ਸੇਵਾ ਕਰਦਾ। ਆ ਦਾਸ ਬੈਠਾ ਵਾ ਲੁਧਿਆਣੇ ਜ਼ਿਲ੍ਹੇ ਲਈ, ਪੰਜਾਬ ਲਈ, ਦੇਸ਼ ਲਈ, ਚਾਹੇ ਇੱਕ ਇੱਕ ਖੂਨ ਦਾ ਕਤਰਾ ਜਿਹੜਾ ਉਹ ਦੇਸ਼ ਦੇ ਲੇਖੇ ਲੱਗ ਜਾਵੇ, ਲੋਕਾਂ ਦੇ ਲੇਖੇ ਲੱਗ ਜਾਵੇ, ਉਹੀ ਜੀਣਾ ਉਹੀ ਮਰਨਾ ਹੁੰਦਾ ਬੰਦੇ ਦਾ।
ਪੱਪੀ ਜੀ, ਆਖਰੀ ਸਵਾਲ ਹੈ, ਜਿੱਤ ਦਾ ਦਾਅਵਾ ਤਾਂ ਹਰ ਇੱਕ ਕੈਂਡੀਡੇਟ ਦੇ ਵੱਲੋਂ ਕੀਤਾ ਜਾਂਦਾ, ਤੁਸੀਂ ਆਪ ਦਾ ਮੁਕਾਬਲਾ ਕਿਹਦੇ ਨਾਲ ਸਮਝਦੇ? ਕਿਸੇ ਕੈਂਡੀਡੇਟ ਦਾ ਜਾਂ ਕਿਸੇ ਪਾਰਟੀ ਨਾਲ ਦਾ ਮੁਕਾਬਲਾ ਹੁੰਦਾ ਹੀ ਹੈ, ਤੁਸੀਂ ਕਿਹਦੇ ਨਾਲ ਸਮਝਦੇ ਹੋ?
ਦੇਖੋ ਮੁਕਾਬਲਾ ਹੁਣ ਮੈਨੂੰ ਤਾਂ ਆ ਹੌਲੀ ਹੌਲੀ 4 ਕੁ ਦਿਨ ਰੁਕ ਜਾਓ ਤੁਸੀਂ, ਚੌਥਾ ਥੰਮ ਹੋ ਮੀਡੀਆ ਵਾਲੇ, ਤੁਹਾਨੂੰ ਇਹ ਪਤਾ ਲੱਗ ਜਾਣਾ ਮੁਕਾਬਲੇ ਵਾਲਿਆਂ ਨੇ ਜਦੋਂ ਆਪ ਹੀ ਕਹਿਣਾ ਸਾਡਾ ਕਿਸੇ ਦਾ ਹੈ ਹੀ ਨਹੀਂ, ਗਿਣਤੀ 'ਚ ਹੀ ਹੈ ਨਹੀਂ ਗੇ ਅਸੀਂ। ਆ ਚਾਰ ਕੁ ਦਿਨ ਰੁਕ ਜਾਓ, ਅਜੇ ਨਵਾਂ ਨਵਾਂ ਚਾਅ ਚੜਿਆ ਹੋਇਆ ਵਾ, ਉਹੀ ਬੋਲਦਾ ਪਿਆ ਵਾ। ਚਾਰ ਕੁ ਦਿਨ ਰੁਕ ਜਾਓ, ਅਜੇ 20-25 ਦਿਨ ਪਏ ਆ। ਆ ਚਾਰ ਕੁ ਦਿਨ ਰੁਕੋਗੇ, ਤੁਹਾਡੇ ਅੱਗੇ ਹੀ ਆ ਜਾਣਾ ਇਹਨਾਂ ਦਾ ਸਿਸਟਮ ਸਾਰਾ।
ਧੰਨਵਾਦ। ਸੋ ਬਿਲਕੁਲ ਇਹ ਸਨ ਲੁਧਿਆਣਾ ਤੋਂ ਉਮੀਦਵਾਰ Ashok Parashar Pappi ਜੀ, ਜੋ ਵਿਰੋਧੀਆਂ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਤੇ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਲੋਕ ਜਿਹੜੇ ਸਾਡੇ ਸਰਕਾਰ ਦੇ ਵੱਲੋਂ ਜਿਹੜੇ ਕੀਤੇ ਕੰਮਾਂ ਦੇ ਉੱਤੇ ਵੋਟ ਹੈ ਜਿਹੜਾ ਕਿ ਉਹ ਪਾਉਣਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।